ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਵੀਰ ਰਮਣੇ ਦੇ ਘਰੇ ਆਏ ਆ ਰਾਏਕੋਟ ਵਾਲੇ ਇਸ ਏਰੀਏ ਚੋਂ। ਸਾਰਿਆਂ ਨਾਲੋਂ ਮੁੱਲ ਰੇਟ ਵੀਰ ਦੇ ਜਾਇਜ਼ ਹੁੰਦੇ ਆ। ਬਾਕੀ ਤੁਸੀਂ ਸਾਰੇ ਵੀਰ ਨੂੰ ਜਾਣਦੇ ਹੀ ਆ, ਕਿਉਂਕਿ ਡੇਲੀ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਵੀਰ ਦੇ 5-6 ਨਗ ਜਰਸੀਆਂ ਦੇ ਸੇਲ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦਈਏ।
7972233431।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਰਮਣੇ।
ਇਹ ਵੀਰੇ ਪਹਿਲੇ ਸੂਏ ਆ ਤੇ ਇਹਦਾ ਵੀਰੇ 1 ਮਹੀਨਾ ਬਾਕੀ ਪਿਆ ਜੀ।
ਅੱਛਾ, ਇੱਕ ਮਹੀਨਾ,
1 ਮਹੀਨਾ, ਮੂੰਹੋਂ ਚਾਰ ਦੰਦ ਆ।
ਠੀਕ ਹੈ।
ਤੇ ਆਪ ਤਾਂ ਵੀਰੇ ਮੈਨੂੰ ਪਤਾ ਨਹੀਂ ਕਿਹੜੇ ਟੀਕੇ ਦੀ ਉਹਨੇ ਲੱਗਿਆ ਡੈਨਮਾਰਕ ਦਾ 3366।
ਅੱਛਾ ਜੀ,
ਆਪ ਨਹੀਂ ਮੈਨੂੰ ਪਤਾ ਕਿਹੜੇ ਟੀਕੇ ਦੀ ਆ।
ਜਾਇਜ਼ ਜਿਹਾ ਮੁੱਲ ਰਮਣੇ ਲੈਣ ਦੇਣ ਵਾਲਾ।
ਮੁੱਲ ਵੀਰੇ ਇਹਦਾ 42,000 ਰੁਪਇਆ।
ਮਾਨਤਾ ਨੂੰ
ਮਾਨਤਾ ਨੂੰ ਵੀ ਬੱਸੀ ਭਾਰੀ ਭੂਰੀ ਬਹੁਤ ਆ ਵੀਰੇ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਮਹੀਨੇ ਦੀ ਕੱਚੀ ਆ, ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਚਾਰ ਦੰਦ ਹੈ, 42,000 ਮੁੱਲ ਹੈ। ਵਜਨ ਵੁਜਨ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਹੱਡ ਨਹੀਂ ਦੱਸਦੇ। ਵਜਨ ਚੰਗਾ, ਝੋਲੀ ਕਰਮ ਵਾਲੀ ਬਹੁਤ ਸੋਹਣੀ ਵਿਖਾਉਂਦੀ। ਹਜੇ ਇੱਕ ਮਹੀਨਾ ਪਿਆ, ਮਹੀਨਾ ਵੱਛੀ ਦੀ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਇੱਕ ਟਾਈਮ ਟ੍ਰਾਂਜੈਕਸ਼ਨ ਦਾ ਪੈ ਜੇ ਕਾਰਗਰ ਵਾਲਾ 2200 ਵਾਲਾ, ਨਾਲੇ ਤਾਂ ਵਜਨ ਹੋਰ ਕਰ ਜੂ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਉਹ ਲੰਮੀ ਤੋਰਨੇ ਵੀਰੇ।
ਹਾਂ, ਇੱਧਰ ਨੂੰ ਤੋਰ ਲਾ। 42,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ। ਦੋ ਵੱਡੀਆਂ ਵਹਿੜਾਂ ਤੁਹਾਨੂੰ ਲਾਸਟ ਤੇ ਵਿਖਾ ਦਿੰਨੇ ਆ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਬਾਕੀ ਸੀਲ ਸਾਊ ਤਾਂ ਇਹ ਫੁੱਲ ਹੀ ਹੁੰਦੀਆਂ, ਭਾਵੇਂ ਬੰਦੇ ਚੋਲਣ, ਬੁੜੀਆਂ ਚੋਲਣ, ਭਾਵੇਂ ਜਵਾਕ ਚੋਲਣ, ਚਮਕ ਚਮਕ ਪੂਰੀ ਆ।
ਬਾਕੀ ਵੀਰੇ ਚਮਕ ਦਮਕ ਬਹੁਤ ਆ ਬੱਸੀ ਦੇ ਵਿੱਚ।
ਸ਼ਾਈਨਿੰਗ ਪਿੰਡੇ 'ਚ ਫੁੱਲ ਹੀ ਆ, ਨਾ ਕੋਈ ਤਫੜੀ ਆ, ਨਾ ਹੀ ਤਫੜੀ ਦਾ ਨਿਸ਼ਾਨ ਆ ਕੋਈ।
ਵੀਰੇ ਨਾ ਤਾਂ ਆਪਾਂ ਧਫੜੀ ਵਾਲਾ ਡੰਗਰ ਲੈਂਦੇ ਆ, ਨਾ ਆਪਾਂ ਫੋਰਸਾਂ ਵਾਲਾ ਲੈਂਦੇ ਆ।
ਸਹੀ ਆ
ਇਹ ਤਾਂ ਆਪਣੇ ਜਿੰਨੇ ਮਰਜ਼ੀ ਬੰਦਾ ਕੋਈ ਵੀਡੀਓ ਕੱਢ ਕੇ ਦੇਖ ਲਵੇ, ਫੋਰਸਾਂ ਵਾਲਾ ਡੰਗਰ ਵੀ ਆਪਾਂ ਲੈਂਦੇ ਨਹੀਂ ਗੇ। ਪਹਿਲਾਂ ਆਹੀ ਚੀਜ਼ ਦੇਖਦੇ ਆ।
ਸਾਰੀਆਂ। ਸਹੀ ਆ।
ਲਓ ਵੀਰੇ।
ਸੀਲ ਬਹੁਤ ਆ, ਸੀਲ ਤਾਂ ਰਮਣੇ ਵਾਂਗੂ ਆ, ਫੁੱਲ ਹੀ ਆ। ਦੋ ਨੰਬਰ ਤੇ ਆ ਜਾਈਏ ਰਮਣੇ।
ਵੀਰੇ ਇਹਦੀ ਉਮਰ ਬੱਸੀ ਦੀ 10 ਮਹੀਨੇ ਆ। ਮਾਂ ਦਾ ਰਿਕਾਰਡ ਵੀਰੇ ਇਹਦਾ ਬਹੁਤ ਚੰਗਾ ਸੀਗਾ।
ਠੀਕ ਹੈ।
ਇਹ ਵੀਰੇ ਆਪਾਂ ਟੀਕਾ ਵੀ ਦੇ ਦਾਂਗੇ, ਇਹ ਵੀ ਇਸ ਦੇ ਜੈਗ ਸੀਮਨ ਦੀ ਆ।
ਜੱਗ ਦੀ।
ਹਾਂ, ਆਪਣਾ ਸਟਰਾ ਪਿਆ, ਬੰਦਾ ਨੇ ਦਿੱਤਾ, ਆਪਾਂ ਨਾਲ ਵੀ ਦੇ ਦਾਂਗੇ।
ਮਾਂ ਦਾ ਦੁੱਧ ਕਿੰਨਾ ਕੁ ਦੱਸਦੇ ਆ?
ਮਾਂ ਦਾ ਤਾਂ ਸੀਗਾ 17-18 ਕਿਲੋ ਵੀਰੇ। ਐਵੇਂ ਕਹਿਣ ਨੂੰ ਵੇਚਣੇ ਮਾਰੇ 20-22 ਕਿਲੋ ਕਹੀਏ, ਆਪਾਂ ਉਹ ਕੰਮ ਨਹੀਂ ਕਰਨਾ।
ਜਾਇਜ਼ ਮੁੱਲ।
ਇਹ ਵੀਰੇ 21,000 ਦੇ ਦਾਂਗੇ। ਬਾਕੀ ਵੀਰੇ ਐਂ ਲੇਵੀ ਦੇ ਹੁਣੀ ਮਾਰ ਦੋ ਤੇ ਕੈਮਰਾ ਅਗਲਾ ਉਹ ਇਹ 4 ਮਹੀਨੇ ਗੱਭਣ
ਦੋਸਤੋ, ਲਿਓਟੀ ਗੱਭਣ ਵਹਿੜਾਂ ਵਾਂਗੂ ਵਿਖਾਉਂਦੀ ਆ, ਹਜੇ ਤਾਂ ਬਚਪਨੇ 'ਚ ਹੀ ਆ, ਉਮਰ ਸਾਰੀ 10 ਮਹੀਨੇ ਆ। ਆ ਤੁਸੀਂ ਵੇਖ ਲਓ, ਲਿਓਟੀ ਗੱਭਣ ਵਹਿੜਾਂ ਵਾਂਗੂ ਵਿਖਾਉਂਦੀ ਆ, ਉਮਰ ਸਾਰੀ 10 ਮਹੀਨੇ ਆ, ਹਜੇ ਬਚਪਨੇ 'ਚ ਹੀ ਆ।
ਬਾਕੀ ਵੀਰੇ ਸੰਭਲੀ ਬਹੁਤ ਆ ਬੱਚੀ, ਐਂ ਕਿ ਦੇਸੀ ਲੁੱਸੀ ਨੀ ਗੀ, ਪੂਰੀ ਫੁੱਲ ਰਾਜੀ ਆ।
ਹਾਂ, ਇਹ ਵੀ ਗੱਲ ਹੈ, ਕੋਈ ਲਿੱਸੀ ਲਾਵੀਂ ਨਹੀਂ,
ਹਾਂ, ਪੂਰੀ ਫੁੱਲ ਰਾਜੀ ਬੱਚੀ ਆ। ਬਾਕੀ ਕੁਆਲਿਟੀ ਕੂਲਿਟੀ ਵੀਰੇ, ਫੇਸ ਕੁਆਲਿਟੀ ਦੇ ਮਾਰ ਦੋ ਕੈਮਰਾ, ਬਹੁਤ ਸੋਹਣੀ ਆ।
ਫੁੱਲ ਹੀ ਵਜਨ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, 10 ਮਹੀਨੇ ਉਮਰ ਹੈ, ਜੈਗ ਦੇ ਸੀਵਨ ਦੀ ਆ, ABS ਦਾ ਬੋਲਾ ਜੈਗ, ਉਹਦੀ ਧੀ ਆ। ਸਟਰਾ ਵੀਰ ਕਹਿੰਦਾ ਆਪਣੇ ਕੋਲੇ ਹੈਗਾ, ਅਗਲੇ ਨੇ ਸਟਰਾ ਦਿੱਤਾ, ਜਿਹਦੇ ਪਸੰਦ ਆਊਗੀ ਅਗਲੇ ਨੂੰ।
ਹੈ ਵੀ ਸੈਕਸਰ ਸੀਮਨ ਦੀ ਆ
ਠੀਕ ਹੈ, ਹੈ ਵੀ ਬਾਈ ਕਹਿੰਦਾ ਸੈਕਸਡ ਸੀਵਨ ਦੀ ਆ, ਫੁੱਲ ਜਾਤ। 2 ਕੁ ਮਹੀਨੇ ਬੱਚੇ ਦੀ ਵਧੀਆ ਸੇਵਾ ਹੋ ਜਾਂਦੀ, 2-2.5 ਮਹੀਨੇ ਨਾਲੇ ਤਾਂ ਹੋਰ ਗਰੋਥ ਕਰ ਜੂਗੀ ਤੇ ਸੀਵਨ ਲੈ ਜੂ, ਖੀਰੀ ਵੱਛੀ ਸੂਪੂਗੀ ਜੇ ਤੁਸੀਂ ਵਧੀਆ ਕੇਅਰ ਕਰ ਲਓਗੇ। ਵਾਹਿਗੁਰੂ ਦੀ ਕਿਰਪਾ ਨਾਲ ਜੇ ਕਿਤੇ ਪਹਿਲੇ ਸੀਵਨ ਤੇ ਹੀ ਰਹਿ ਜਾਂਦੀ ਆ।
ਵੀਰੇ। ਕੱਲ ਮਿਲੇ ਤਾਰਾਂ ਹੀ ਦਿੰਦੀ ਸੀਗੀ, ਆਹ ਲੱਗੀਆਂ ਹਜੇ ਪੂਜ ਨਾਲ, ਇਹਨੇ ਬੋਲ ਹੀ ਪੈਣਾ 2-4 ਦਿਨਾਂ ਨੂੰ।
ਆਹ ਤੁਸੀਂ ਵੇਖ ਸਕਦੇ ਹੋ, ਸੂਲ ਹਜੇ ਗਿੱਲੀ ਜੀ ਆ। ਇੱਕ ਦੋਵਾਂ ਚਾਰਾਂ ਦਿਨਾਂ ਚ ਵੀਰ ਦੱਸਦਾ ਖੁੱਲ ਕੇ ਤਾਰਾਂ ਕਰੇ ਆਊਗੀ, ਤੇ ਜੇ ਕਿਤੇ ਪਹਿਲੇ ਸੀਵਨ ਤੇ ਹੀ ਰਹਿ ਗਈ, ਖੀਰੀ ਵੱਛੀ ਨੇ ਸੂ ਪੈਣਾ, ਫਿਰ ਤਾਂ 19-20 ਮਹੀਨਿਆਂ ਦੀ ਨੇ ਸੂ ਪੈਣਾ, ਕਿਉਂਕਿ
ਆਪਾਂ ਫਿਰ ਮੁੱਲ ਦੱਸਦੇ ਇਹਦਾ, ਮੁੱਲ 21,000 ਰੁਪਇਆ
ਮੁੱਲ 21,000 ਇਹਦਾ, 10 ਮਹੀਨੇ ਸਾਰੀ ਇਹਦੀ ਉਮਰ ਆ। ਸਟਰਾ ਤੁਹਾਨੂੰ ਮਿਲੂਗਾ। 3 ਨੰਬਰ ਤੇ ਆ ਰਮਣੇ।
ਵੀਰੇ। ਇਹ ਮੂੰਹੋਂ ਛੇ ਦੰਦ ਆ।
ਸੇਦਾਂ ਦਾ
ਹਾਂ, ਮੂੰਹੋਂ ਛੇ ਦੰਦ ਆ, ਇਹ ਵੀ ਪਹਿਲਾ ਸੂਆ ਗਾ।
ਪਲੂਣ ਵੱਛੀ,
ਹਾਂ, ਪਲੂਣ ਵੱਛੀ ਆ। ਮਾਲਕਾਂ ਦੱਸਣ ਮੁਤਾਬਕ ਇਹਦੇ ਵੀਰੇ 20 ਦਿਨ ਬਾਕੀ ਪਏ ਆ, 20 ਦਿਨਾਂ ਦੀ ਕੱਚੀ ਆ।
20 ਦੀ ਕੱਚੀ, ਜਾਇਜ਼ ਜਿਹਾ ਮੁੱਲ
ਇਹ ਦੇਣਾ ਵੀਰੇ 32,000 ਦੀ, 32 ਦੀ ਵੀਰੇ।
32 ਦੀ। ਦੁੱਧ ਕਿੰਨਾ ਕੁ ਪਈ ਤੇਰੇ ਹਿਸਾਬ ਨਾਲ?
ਦੁੱਧ ਵੀ 10 ਕਿਲੋ ਦੇ ਦੂਗੀ, ਐਵੇਂ ਕਹਿਣ ਨੂੰ ਆਪਾਂ 20 ਕਿਲੋ ਕਹੀਏ ਵੇਚਣ ਦੇ ਮਾਰੇ, 10 ਕਿਲੋ ਦੇ ਦੂਗੀ।
ਸਹੀ ਹੈ। ਦੋਸਤੋ, ਇਹ ਗੱਲੋਂ ਤੇਰੀ ਖਾਸੀਅਤ ਆ, ਕਈ ਤਾਂ ਬਾਹਲਾ ਦੁੱਧ ਦੱਸਦੇ ਆ।
ਨਾ ਵੀਰੇ, ਆਪਾਂ ਕਹਿੰਦੇ 12-13 ਕਿਲੋ ਵੱਧ ਦੱਸੀ ਦਾ ਹੀ ਨੀਗਾ, ਤਾਂ ਹੀ ਬਾਈ ਅਗਲਾ ਆਉਂਦੇ ਆ ਹਰੇਕ।
ਹਾਂ ਹਾਂ ਦੋਸਤੋ, ਇਸ ਗੱਲੋਂ ਰਵਣੇ ਦੀ ਖਾਸੀਅਤ ਆ, ਚੰਗੀ ਗੱਲ ਆ, ਜਿਹੜੀ ਚੀਜ਼ ਚੰਗੀ ਆ ਜਾਂ ਗੱਲ ਚੰਗੀ ਆ, ਉਹ ਬੰਦਾ ਚੰਗਾ ਕਹਿਣ ਦਾ ਵੀ ਆਪਣਾ ਹੱਕ ਬਣਦਾ। ਕਈ ਭੈਣ ਭਰਾ ਬਾਹਲਾ ਦੁੱਧ ਦੱਸਦੇ ਆ, ਪਰ ਮਾੜੀਆਂ ਗੱਲਾਂ ਜੋ।
ਬਾਕੀ ਵੀਰੇ ਫੇਸਬੁੱਕ ਕੁਆਲਿਟੀ ਬਹੁਤ ਸੋਹਣੀ ਆ, ਥਣ ਲੇਵਾ ਬਹੁਤ ਸੋਹਣਾ ਬੱਚੀ ਦਾ।
32,000 ਦੀ ਦੇ ਦੇਣੀ ਆ, 20 ਦਿਨਾਂ ਦੀ ਕੱਚੀ ਆ, ਲਾਏ ਵੱਛੀ ਪਈ ਵੀ ਆ, 18-20 ਦਿਨ ਅਗਲਾ ਸੇਵਾ ਕਰ ਲੂਗਾ ਤੇ ਕਰਮਾਂ ਵਾਲੀ ਵਧੀਆ ਨਿਖਰ ਕੇ ਸੂਗੀ। 10 ਕਿਲੋ ਰਮਣਾ ਦੱਸਦਾ, ਇੱਥੇ ਖੁੱਲਾ ਦੁੱਧ ਪਿਆ ਜੂ।
ਐ ਨਹੀਂ ਪਤਾ ਵੀਰੇ ਕੋਈ ਬੰਦਾ 20 ਦਿਨ ਸੇਵਾ ਕਰ ਲਵੇ, ਦੁੱਧ ਵੱਧ ਹੀ ਦੇ ਦੇਵੇ, ਕਿਉਂਕਿ ਬੱਸੀ ਲਿਓਟੀ ਬਹੁਤ ਸਟਾਰਟਿੰਗ ਸੋਹਣੀ ਕਰਦੀ ਆ, ਬਹੁਤ ਸੋਹਣੀ ਸਟਾਰਟਿੰਗ ਆ, ਥਣ ਨੂੰ ਬਹੁਤ ਚੰਗਾ ਲੱਗਿਆਗਾ।
ਹਾਂ ਹਾਂ ਹੂੰ ਹੂੰ ਬਾਕੀ ਸੀਲ ਸਾਊ ਬਹੁਤ ਹੁੰਦੀਆਂ, ਬੱਕਰੀਆਂ ਵਰਗੇ ਹੁੰਦੀਆਂ, ਬੰਦੇ ਚੋਲਣ, ਬੁੜੀਆਂ ਚੋਲਣ, ਜਵਾਕ ਚੋਲਣ।
ਹਾਂ, ਬਾਕੀ ਸੀਲ ਸਾਊ ਹੁੰਦੀ ਆ।
ਤਾਜੀ ਸੂਈ ਦਾ ਬੱਚਾ ਛੱਡਣਾ ਤਾਂ ਛੱਡ ਲਓ, ਭਾਵੇਂ ਬੱਚੇ ਨੂੰ ਅੱਡ ਦੁੱਧ ਪਿਆ ਦਿਓ, ਇਹਨਾਂ ਨੂੰ ਕੋਈ ਚੱਕਰ ਨਹੀਂਗਾ। ਇੱਕ ਇਧਰ ਬਹੁਤ ਚੰਗੀ ਵੱਡੀ ਵੈੜ, ਕਿੰਨਵਾਂ ਸੂਆ ਰਾਮਣੇ,
ਇਹ ਵੀਰੇ ਦੂਜਾ ਸੂਆ ਗਾ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਵੀਰੇ 15 ਦਿਨ ਬਾਕੀ ਪਏ ਆ, ਜਿਵੇਂ ਆਪਾਂ ਨੂੰ ਮਾਲਕ ਦੱਸਦੇ ਆ, ਕਈ ਵੀ ਡੰਗਰ 2-4 ਦਿਨ ਇੱਧਰ ਉੱਧਰ ਲੈ ਸਕਦਾਗਾ।
ਹਾਂ, 2 4 5 7 5 ਦਿਨ ਲੈ ਜਾਂਦਾ।
ਹਾਂ, 5 ਦਿਨ, ਹਾਂ, ਕਿਉਂਕਿ ਜਿਵੇਂ ਆਪਾਂ ਨੂੰ ਮਾਲਕ ਦੱਸਦਾ ਆਪਾਂ ਤਾਂ ਉਵੇਂ ਦੱਸਣਾ ਪੈਂਦਾਗਾ। ਹੁਣ ਆਪਾਂ ਇਹਦਾ ਮਹੀਨਾ ਕਹਿ ਦਈਏ, ਇਹ 15 ਦਿਨ ਸੂ ਪਵੇ।
ਹੂੰ ਹੂੰ ਇਹ ਵੀ ਗੱਲ ਹੈਗੀ ਆ, ਕਈ ਪਸ਼ੂ ਦਿਨਾਂ ਦੇ ਵੀ ਸੂ ਪੈਂਦਾ, ਕਈ ਹਫਤਾ ਵੱਧ ਵੀ ਲੈ ਜਾਂਦਾ।
ਹਾਂ, ਕਈ ਦਿਨਾਂ ਸੂਪ, ਹਾਂ, ਵੱਧ ਲੈਂਦਾ। ਮਾਲਕਾਂ ਦੱਸਣ ਤਾਂ ਆਵੇ 15 ਦਿਨ ਪਏ ਆ, ਅਗਲਾ 20 ਦਿਨ ਮੰਨ ਕੇ ਲੈ ਲਵੇ।
ਕਿੰਨਾ ਕੁ ਦੁੱਧ ਦੇ ਦੂ?
ਵੀਰੇ ਇਹ ਦੁੱਧ ਦਊਗੀ ਬੱਸੀ 15 ਤੋਂ ਬਾਹਰ ਬਾਹਰ। ਅਸਲੀ ਮਾਨੇ ਇਹ ਕਿਸੇ ਹੋਰ ਬੰਦੇ ਕੋਲ ਹੁੰਦੀ, ਉਹਨੇ 20 ਵੀ ਕਹਿ ਦੇਣਾ ਸੀਗਾ, ਕੋਈ ਬੈੜ ਵੱਡੀ ਵੱਡੀ ਬਹੁਤ ਜ਼ਿਆਦੇ ਆ।
ਜਾਇਜ਼ ਮੁੱਲ ਰਮਣੇ।
ਇਹ 2 ਘੱਟ 50 ਦੇ ਦਾਂਗੇ ਵੀਰੇ ਆਪਾਂ 48,000 ਦੀ।
48 ਦੀ ਕੱਢੀਏ ਬਾਹਰ ਨੂੰ, ਫੁੱਲ ਜਾਤ ਬਰੀਡ ਹੈ।
ਜੇ ਬੱਚੀ ਵੀਰੇ ਤਿਆਰ ਹੋ ਗਈ 65,000 ਦੀ ਬੱਚੀ ਆ। ਤੁਹਾਨੂੰ ਵੀ ਦਿੰਦੀ ਆ ਪੂਰੀ ਫੁੱਲ ਹਾਈਟ ਵਾਲੀ ਆ।
ਕੱਦ ਕਾਠ ਮਿੱਤਰੋ ਪੂਰਾ ਹੀ ਹੈ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੀ ਹੈ। ਜਿੰਨੀਆਂ ਵਹਿੜਾਂ ਵੀਰ ਦੇ ਘਰੇ ਖੜੀਆਂ, ਜਿੰਨੀਆਂ ਤੁਹਾਨੂੰ ਵਿਖਾਈਆਂ, ਤਿੰਨ ਵਿਖਾਤੀਆਂ, 4 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਹੋਰ ਵਿਖਾਉਣੀ ਆ ਤੇ ਸਾਰਿਆਂ ਨਾਲੋਂ ਵੱਡੀ ਵਹਿੜ ਆ ਇਹ 4 ਨੰਬਰ। 15 ਕਿਲੋ ਤੋਂ ਬਾਹਰ ਖੁੱਲਾ ਦੁੱਧ ਵੀਰ ਦੱਸਦਾ ਪਿਆਜੂ। ਆਹ ਵਲ ਢਿੱਲ ਸਾਰੀ ਕੱਢ ਕੇ ਸੂਣਾ, 15 ਦਿਨਾਂ ਦੀ ਕੱਚੀ ਹੈ। ਮੁੱਲ ਸਿਰਫ 48,000। ਬਾਈ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਵੱਛੀ, ਹਾਜ਼ਰ ਹੋ ਜਾਂਦੀ ਆ, ਸੂਣ ਨੂੰ ਤਿਆਰ ਹੋਈ, 65,000 ਦੀ ਵੱਛੀ ਆ। ਛੋਟਾ ਜਿਹਾ ਮੂੰਹ ਆ, ਬਦਾਮੀ ਰੰਗ ਦੀ।
ਹੈ ਵੀਰੇ ਬੱਚੀਆਂ ਸਵੇਰੇ ਵੀ ਆਈਆਂ ਥੋੜੀਆਂ, ਤਾਂ ਨਾ ਉਹ ਪਰਾਇਆ ਮੰਨਦੀਆਂ ਗਾ ਪਵਨ ਬਾਈ ਨੂੰ।
ਠੀਕ ਹੈ ਦੋਸਤੋ, ਰਮਣਾ ਕਹਿੰਦਾ ਹਜੇ ਸਵੇਰੇ ਮਾਲ ਆਇਆ ਹੀ ਹੈ, ਤਾਂ ਵੱਛੀਆਂ ਥੋੜਾ ਜਿਹਾ ਹਜੇ ਉੱਪਰ ਆਇਆ ਮੰਨਦੀਆਂ।
ਇਹ ਨਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਗਾ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ।
ਬਾਕੀ ਸੀਲ ਸੂਲ ਬਹੁਤ ਆ।
ਹਾਂ, ਥਣ ਪੂਰਾ ਚੰਗਾ, ਆਦੀ ਚਵਾਈ ਵਾਲਾ।
ਬਾਕੀ ਵੀਰੇ ਫੇਸ ਕੁਆਲਿਟੀ ਦਾ ਮੈਂ ਨਾ ਕਹਿੰਦਾ ਦਿੱਤੀ ਹੋਈ ਨਹੀਂਗੀ, ਇੰਨੀ ਚੰਗੀ ਆ।
ਹਾਂ, ਬੂਥੀ ਬਾਹਲੀ ਸੋਹਣੀ ਆ, ਕੱਦ ਕਾਠ ਪੂਰਾ ਹੀ, ਮੁੱਲ ਸਿਰਫ 48,000। 15 ਦਿਨ ਪਏ ਆ, 20 ਦਿਨਾਂ ਦੀ ਕੱਚੀ ਮੰਨ ਕੇ ਲੈ ਲਿਓ। ਅੱਧਾ ਕੁ ਗੱਟਾ ਇਹਨੂੰ ਟ੍ਰਾਂਜੈਕਸ਼ਨ ਦਾ ਪੈ ਜੇ, ਨਾਲੇ ਤਾਂ ਵਜਨ ਹੋਰ ਕਰ ਜੂਗੀ। ਤੇ ਜਿਹੜੀ ਵਲ ਢਿੱਲ ਤੁਸੀਂ ਵੇਖ ਰਹੇ ਆ, ਸਾਰੀ ਕੱਢ ਕੇ ਸੂ ਕਰਮ ਵਾਲੀ, 15 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਮੁੱਲ ਇਹਦਾ 48,000 ਹੈ। ਵੱਛੀ ਬਹੁਤ ਚੰਗੀ ਆ, ਪਿਛਲੇ ਪਰਿਵਾਰ ਨੇ ਸੇਵਾ ਨਹੀਂ ਕੀਤੀ ਇਹਦੀ। ਜੇ ਆਉਂਦੇ ਸੂਏ ਨੂੰ ਬੰਦਾ ਰਾਜੀ ਕਰਕੇ ਵੇਚਦਾ, ਦੁੱਗਣੇ ਪੈਸਿਆਂ ਦੀ ਆ। ਆ ਲਿੱਸੀ ਜੀ ਜਿਹੜੀ ਦੀਂਦੀ ਆ, ਇਹ ਲਿੱਸੀ ਨਾ ਦਿਸੇ, ਵਜਨ ਫੁੱਲ ਹੋਵੇ, ਦੁੱਗਣੇ ਪੈਸਿਆਂ ਦੀ ਆ। ਆਉਂਦੇ ਸੂਏ ਨੂੰ ਜੇ ਕੋਈ ਤਿਆਰ ਕਰਕੇ ਵੀ ਭੈਣ ਭਰਾ ਸੇਲ ਕਰਦਾ, ਕਿਉਂਕਿ ਜਾਤ ਬਰੀਡ ਬਹੁਤ ਹੈ, ਕੱਦ ਕਾਠ ਵੀ ਪੂਰਾ, ਵਜਨ ਫੁੱਲ ਕਰ ਗਈ, ਆਉਂਦੇ ਸੂਏ ਨੂੰ ਦੁੱਗਣੇ ਪੈਸਿਆਂ ਦੀ ਹੈ ਜੇ ਕੋਈ ਸੇਲ ਕਰਨੀ ਚਾਹੁੰਦਾ ਤਿਆਰ ਕਰਕੇ ਗਾਂਹ ਵਾਲੇ ਸੂਏ ਨੂੰ। ਲਾਸਟ ਬਾਰੇ ਦੱਸ ਦੇ ਰਮਣੇ।
ਵੀਰੇ ਇਹ ਮੂੰਹੋਂ ਦੋ ਦੰਦ ਆ, ਇਹ ਆਪ ABS ਦੀ ਆ, ਤਾਂ ਹੀ ਥੋੜੀ ਵਾਈਟਨੈਸ ਆ ਗਈ।
ਠੀਕ ਹੈ।
ਇਹਦੇ ਲੱਗਿਆ ਹੋਇਆ ਵੀਰੇ ਡੈਨਮਾਰਕ ਦਾ 1035 1035 ਗੱਭਣ ਵੀਰੇ।
1035 ਤੋਂ ਗੱਭਣ,
ਇਹ ਮੂੰਹੋਂ ਦੋ ਦੰਦ ਆ, ਦੋਂਦੀ ਆ ਵੀਰੇ।
ਦੋਂਦੀ
ਮਾਲਕਾਂ ਨੇ ਵੀਰੇ 1.5 ਮਹੀਨਾ ਕਿਹਾਗਾ, ਮੈਂ ਦੋ ਕਹਿ ਕੇ ਦਊਂਗਾ ਕੱਚੀ।
ਕੱਚੀ।
ਐਵੇਂ ਮੁੜ ਕੇ ਬਾਈ ਫਿਰ ਹੁੰਦੀਆਂ ਨੇ ਅਗਲਾ ਫੋਨ ਲਾਉਂਦਾਗਾ, ਆਪਾਂ ਉਹ ਕੰਮ ਤਾਂ ਆਪਾਂ ਕਰਨਾ ਨੀ, ਨਾ ਲਾਂਭਾ ਲਿਆ ਨਾ ਦੇਣਾ।
ਸਹੀ ਆ। ਵੀਰ ਕਹਿੰਦਾ ਨਾ ਲਾਂਭਾ ਕਿਸੇ ਤੋਂ ਲਿਆ ਤੇ ਨਾ ਹੀ ਆਪਾਂ ਕਿਸੇ ਨੂੰ ਲਾਂਭਾ ਦਿੰਨੇ ਆ।
ਅਗਲੇ ਨੂੰ 5-7 ਦਿਨ ਵੱਧ ਹੀ ਕਹਿ ਕੇ ਦਵਾਂਗੇ, ਮੁੜ ਕੇ ਅਗਲਾ ਐਵੇਂ ਫੋਨ ਲਾਈ ਜਾਂਦਾਗਾ, ਨਾਲੇ ਅਗਲੇ ਦਾ ਟਾਈਮ ਖਰਾਬ ਹੁੰਦਾ, ਨਾਲੇ ਆਪਣਾ ਟਾਈਮ ਖਰਾਬ ਹੁੰਦਾ।
ਸਹੀ ਆ, ਸਹੀ ਆ। ਦੋਸਤੋ 1.5 ਮਹੀਨੇ ਦੀ ਕੱਚੀ ਆ, ਦੋਵਾਂ ਦੀ ਮੰਨ ਕੇ ਬਾਈ ਕਹਿੰਦਾ ਅਗਲਾ ਲੈ ਜੇ। ਮੂੰਹ ਤੋਂ ਦੋ ਦੰਦ ਆ, ਪਹਿਲੇ ਸੂਏ ਵੱਛੀ ਸੂਗੀ, ABS ਦੇ ਸੀਵਨ ਦੀ ਹੈ।
ਥਣ ਸੋਹਣੇ ਆ, ਵੱਛੀ ਦਾ ਕੱਦ ਕਾਠ ਚੰਗਾ, ਰੰਗ ਪੂਰਾ ਸੋਹਣਾ, ਜਾਤ ਬਰੀਡ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬੂਥੀ ਬਾਥੀ ਇਹਦੀ ਕਰਮ ਵਾਲੀ ਦੀ ਵੀ ਸੋਹਣੀ ਆ, ਛੋਟੀ ਬੂਥੀ ਆ, ਲੰਮੀ ਬੂਥੀ ਆ, ਟੋਆ ਪੈਂਦਾ ਮੱਥੇ 'ਚ। 2 ਮਹੀਨੇ ਕੱਚੀ ਮੰਨ ਕੇ ਲੈ ਲੇ ਅਗਲਾ, 1.5 ਮਹੀਨਾ ਵੀਰ ਕਹਿੰਦਾ ਮੈਂ ਕਹਿੰਦਾ ਆ, ਮਾਲਕ ਕਹਿੰਦੇ ਆ ਕਿ 1.5 ਮਹੀਨਾ ਇਹਦਾ ਰਹਿ ਗਿਆ, ਪਰ ਵੀਰ ਕਹਿੰਦਾ ਮੈਂ 15 ਦਿਨ ਵੱਧ ਹੀ ਕਹਿੰਦਾ, ਅਗਲਾ 15 ਦਿਨ ਵੱਧ ਮੰਨ ਕੇ ਲੈ ਲੇ, ਦੋਵਾਂ ਦੀ ਕੱਚੀ ਮੰਨ ਕੇ ਲੈ ਲੇ ਤੇ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰੂ। ਸਵਾ 2 ਮਹੀਨੇ ਪਏ ਆ, ਮਹੀਨੇ 'ਚ ਇੱਕ ਗੱਟਾ ਟ੍ਰਾਂਜੀਸ਼ਨ ਦਾ 2200 ਵਾਲਾ ਵਧੀਆ ਜਾਨਵਰ ਖਾ ਜਾਂਦਾ ਤੇ ਦੋ ਗੱਟੇ ਅਗਲਾ ਇਹਨੂੰ ਪਾ ਲੇ, ਰਾਜੀ ਹੋ ਜੂ, ਫੁੱਲ ਚੌੜੀ ਹੋ ਕੇ ਸੂਗੀ ਜੇ ਤੁਸੀਂ ਦੋ ਗੱਟੇ ਪਾਉਂਗੇ। ਮੁੱਲ ਰਮਣੇ?
ਬਾਕੀ ਵੀਰੇ ਮੇਨ ਗੱਲ ਆ, ਬੱਸੀ ਦੀ ਕੁਆਲਿਟੀ ਬਹੁਤ ਜ਼ਿਆਦਾ ਆ। ਬੂਥਾ ਨਿੱਕਾ ਜਿਹਾ, ਟੋਆ ਟਾ ਪੂਰਾ ਪੈਂਦਾ ਗਾ।
ਮੁੱਲ ਇਹਦਾ?
ਇਹਦਾ ਵੀਰੇ 1,40,000।
39 ਦੀ।
39,000 ਦੀ। ਕਿਉਂਕਿ ਆਪਣੇ ਮੁੱਲ ਇਹ ਜਮਾਂ ਹੀ ਜਾਇਜ਼ ਹੁੰਦੇ ਆ ਵੀਰ ਬਣ ਕੇ, ਭਕਾਈ ਨਾ ਕਰਿਆ ਕਰੋ।
ਜੇ ਕੋਈ
ਫਿਰ ਸਾਨੂੰ ਵੀ ਐਂ ਹੁੰਦਾ ਵੀ ਪੂਰਾ 5-7 ਜਾਂ ਵੱਧ ਮੰਗੀਏ, ਜਿਹੜੇ ਬੰਦਾ ਭਕਾਈ ਕਰਦਾ ਗਾ।
ਕਸਾਈਆਂ 'ਚ ਬਾਹਲਾ ਪੈਂਦਾ।
ਹਾਂ, ਕਸਾਈਆਂ ਬਾਹਲਾ ਪੈਂਦਾ ਗਾ।
ਸਹੀ ਹੈ।
ਆਪਾਂ ਮੁੱਲ ਉਨਾ ਹੀ ਕਰਦੇ ਹੁੰਦੇ ਆ, 1000 ਦੋ ਦਾ ਬਜਟ ਰੱਖ ਕੇ ਵੀ 1000 ਖੰਡ ਬੰਦੇ ਦਾ ਮਾਣ ਹੋਵੇ, 1000 ਆਪ ਨੂੰ ਬਚੇ, ਚਲੋ ਜੀ।
ਸਹੀ ਹੈ। ਸਹੀ ਹੈ। ਦੋਸਤੋ, ਵੀਰ ਕਹਿੰਦਾ ਆਪਣਾ ਬਜਟ ਓਨਾ ਕੁ ਹੁੰਦਾ ਕਿ ਜਿੰਨਾ ਮੁੱਲ ਮੰਗਿਆ ਉਦੋਂ 1000 ਕੁ ਛੋੜ ਕਰ ਦਈਏ, ਅਗਲੇ ਦਾ ਮਾਣ ਹੋ ਜੇ ਤੇ 1000 ਕ ਸਾਨੂੰ ਬਾਜੇ।
ਉਹ ਬੰਦੇ ਤੇ ਡਿਪੈਂਡ ਆ ਵੀਰੇ ਮੂਹਰੇ ਕਿਹੋ, ਉਹ ਬੰਦੇ ਤੇ ਡਿਪੈਂਡ ਆ ਮੂਹਰੇ ਕਿਹੋ ਜਿਹਾ 200 ਵਾਲਾ, ਕੀ ਪਤਾ 2000 ਵਾਲਾ ਵੀ ਆ ਜਾਵੇ।
ਠੀਕ ਹੈ।
ਇਹ ਬੰਦੇ ਵਿੱਚ ਵਧੀਆ ਵੀ ਆਉਂਦੇ ਆ, ਘਟੀਆ ਵੀ ਆਉਂਦੇ ਆ। ਉਹ ਮੂਹਰੇ ਬੰਦੇ ਤੇ ਡਿਪੈਂਡ ਆ ਜਿਸ ਹਿਸਾਬ ਨਾਲ ਬੰਦਾ ਗੱਲ ਕਰਦਾ ਗਾ।
ਘਟੀਆ ਮਤਲਬ ਕਿਵੇਂ?
ਬਸ ਵੀਰੇ ਤੁਹਾਨੂੰ ਪਤਾ ਹੈ ਟਾਈਮ ਪਾਸ ਵਾਲੇ ਆਉਂਦੇ ਆ।
ਸਹੀ ਹੈ। ਦੋਸਤੋ, 1000 ਘੱਟ 40,000 ਦੀ ਦੇ ਦੇਣੀ ਆ, 39,000 ਦੀ। 1.5 ਮਹੀਨੇ ਦੀ ਕੱਚੀ ਆ, ਦੋਵਾਂ ਦੀ ਮੰਨ ਕੇ ਅਗਲਾ ਲੈ ਜੇ। ਵਧੀਆ ਰੁੱਤ 'ਚ ਸੂਣਾ, ਦੋ ਗੱਟੇ ਇਹਨੂੰ ਪਾ ਦੇ ਅਗਲਾ ਫੁੱਲ ਵਜਨ।
ਉਹ ਤਾਂ ਵੀਰੇ ਡੰਗਰ ਮਿਲਣੇ ਨਹੀਂ ਜਦੋਂ ਇਹਨੇ ਸੂਣਾਗਾ।
ਹਾਂ, ਸਹੀ ਹੈ।
ਹੁਣ ਜਿਹੜੇ ਵੀਰ ਭਾਈ ਨੇ 10-15 ਡੰਗਰ ਲੈ ਲਿਆ ਲੈ ਲਿਆ, ਇਹ ਤੋਂ ਬਾਅਦ ਤਾਂ ਬਸ ਕੰਮ ਖੜੇ ਹੋਣਾ, ਕਿਉਂਕਿ ਬਾਹਰ ਦਾ ਗਾਹਕ ਵੀ ਆਉਣ ਲੱਗ ਗਿਆ।
ਇਹ ਤਾਂ ਗੱਲ। ਹਾਂ, ਆ ਮਹੀਨੇ ਕੁ ਤੱਕ ਤਾਂ ਫਿਰ ਫੁੱਲ ਹੀ ਹੋ ਜਾਣਾ, ਭਾਦੋ ਲੰਘ ਦਾ ਅੱਸੂ 'ਚ ਪਟਾਕੇ ਪੈ ਗਏ।
ਵੀਰੇ ਮੀਂਹ ਨਹੀਂ ਪਿਆ, ਜੇ ਮੀਂਹ ਪੈਣ ਦਾ ਹੁਣ ਤਾਂ ਬਾਹਰਲੇ ਗਾਹਕਾਂ ਨੇ ਆ ਜਾਣਾ ਸੀ। ਮੀਂਹ ਕਰਕੇ ਨਾ ਉਧਰ ਮੀਂਹ ਵੱਧਦਾ, ਆਪਣੇ ਵੱਲ ਨਹੀਂ ਹੈ ਨਹੀਂਗੇ।
ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਵਹਿੜਾਂ ਬਿਲਕੁਲ ਜਾਇਜ਼ ਜੇ ਮੁੱਲ ਦੀਆਂ। ਇੱਕ 2 ਨੰਬਰ ਵੱਛੀ ਬਹੁਤ ਚੰਗੀ ਹੈ, ਜੇ ਕੋਈ ਛੋਟਾ ਬੱਚਾ ਲੈਣ ਦਾ ਚਾਹਵਾਨ ਆ, ਖੀਰੀ ਵੱਛੀ ਹੈ, 10 ਮਹੀਨੇ ਉਮਰ ਹੈ, ਟੌਪ ਦੀ ਵਹਿੜ ਤਿਆਰ ਹੋ ਜੂ, ਮਦਰ ਮਿਲਕ ਚੰਗਾ ਦੱਸਦਾ ਵੀਰ। ਤੇ ਆ 4 ਨੰਬਰ ਵੀ ਪੂਰੀ ਚੰਗੀ ਆ, ਕੱਦ ਕਾਠ ਵਾਲੀ ਆ, ਚੰਗੇ ਦੁੱਧ ਵਾਲੀ ਆ, ਦੂਜਾ ਸੂਆ, ਫੁੱਲ ਜਾਤ ਬਰੀਡ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ ਵੀਰ ਰਮਣੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਰਾਏਕੋਟ ਵਾਲੇ ਇਸ ਏਰੀਏ ਚੋਂ ਤਾਜਪੁਰ ਵਾਲੇ ਮੁੰਡੇ ਦੇ ਮੁੱਲ ਸਾਰਿਆਂ ਨਾਲੋਂ ਜਾਇਜ਼ ਹੁੰਦੇ ਆ।
ਆ ਗਈ ਮਹੀਨੋਂ ਕੱਚੀ।
ਮਹੀਨੇ ਦੀ ਕੱਚੀ ਆ, ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਪੰਜ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।